ਇਹ ਨਾ ਜੀ ਪਹਿਲਾਂ ਵੀ ਇਹਦਾ ਐਕਸੀਡੈਂਟ ਹੋਇਆ
ਐਕਸੀਡੈਂਟ ਹੋਇਆ ਨਾ ਪਹਿਲਾਂ ਦੀ ਸੱਟ ਉਹ।
ਬਾਅਦ ਜਿਹੜੀ ਗੱਲ ਤੁਹਾਨੂੰ ਸਾਰਿਆਂ ਨੂੰ ਸਮਝੀ ਆ ਬੀਬੀ, ਤੁਹਾਨੂੰ ਪਤਾ ਹੀ ਆ ਇਹ ਉੱਥੇ ਸੀਗਾ। ਕਿਹੜੀ ਰਹੱਸਮਈ ਹਾਲਤ ਦੇ ਵਿੱਚ ਮੌਤ ਹੋਈ, ਉਹਦੇ ਕਾਰਨਾਂ ਬਾਰੇ ਪਤਾ ਕਰਨਾ ਜ਼ਰੂਰੀ ਕਿ ਨਹੀਂ?
ਪਤਾ ਕਰਨਾ ਵਾ।
ਆਪਾਂ ਇਹ ਤੇ ਪਤਾ ਕਰਾਂਗੇ ਨਾ ਵੀ ਇਹਦੀ ਮੌਤ ਕਿੱਦਾਂ ਹੋਈ ਹੈ।
ਗੱਲ ਸੁਣ, ਪਤਾ ਕਰੋ, ਪਰ ਚੀਰ ਫਾੜ ਨਾ ਕਰੋ ਸਾਡੇ।
ਉਹ ਨਹੀਂ ਨਹੀਂ, ਇਹਦੇ ਚ ਚੀੜ ਫਾੜ ਵਾਲੀ ਕੋਈ, ਉਹ ਦਿਖਣ ਡਿਆ ਜੀ ਸਾਰਾ ਕੁਝ ਕਿਵੇਂ ਹੋਈ ਹੈ ਸਾਨੂੰ ਤੇ ਪਤਾ, ਪਰ ਡਾਕਟਰ ਨੇ ਜਿਹੜੀ ਲਿਖਤੀ ਰਿਪੋਰਟ ਉਹਦੀ ਲੈਣੀ ਜ਼ਰੂਰੀ ਹੈ।
ਠੀਕ ਹੈ ਜੀ।
ਠੀਕ ਹੈ ਨਾ? ਇਸ ਕਰਕੇ ਉੱਥੇ ਇਹਨੂੰ ਹਸਪੀਟਲ ਖੜਨਾ ਪੈਣਾ ਵਾ। ਉਹ ਇਹਦੀ ਡੈੱਡ ਬੋਡੀ ਤੋਂ ਉਹ ਦੱਸਣਗੇ ਕਿ ਕਿਹੜੇ ਕਾਰਨ ਕਰਕੇ ਇਹਦੀ ਮੌਤ ਹੋਈ ਹੈ। ਉਹਦੇ ਮੁਤਾਬਕ ਹੀ ਫਿਰ ਆਪਾਂ ਕਾਰਵਾਈ ਕਰ ਪਾਵਾਂਗੇ। ਤੁਹਾਡੇ ਬੈਨੀਫਿਟ ਲਈ ਮਾਤਾ ਗੱਲ ਹੈ, ਦੇਖੋ।
ਹਾਂਜੀ ਹਾਂਜੀ, ਮੈਂ ਤਾਂ ਕਾਹੇ ਜੋਗੀ ਨਹੀਂ, ਮੈਂ ਹੈਂਡੀਕੈਪਟ ਜੇ। ਮੈਂ ਅੱਗੇ ਵੀ ਇੱਕ 21 ਸਾਲਾਂ ਦਾ ਪੁੱਤ ਤੋਰਿਆ।
ਮੈਨੂੰ ਤੁਹਾਡੇ ਨਾਲ ਹਮਦਰਦੀ ਹੈ, ਤੁਹਾਡੇ ਨਾਲ ਸਾਨੂੰ ਹਮਦਰਦੀ ਹੈ, ਪਰ
ਆ ਮੇਰੀ ਨੂੰਹ ਆ, ਛੋਟੇ ਛੋਟੇ ਬੱਚੇ ਆ ਦੋ।
ਕਿੰਨੇ ਬੱਚੇ? ਦੋ ਬੱਚੇ?
ਹਾਂਜੀ, ਦੋ ਬੱਚੇ।
ਇਹ ਆਨੰਦਪੁਰ ਗਿਆ ਸੀ ਕੱਲ, ਪਰਸੋਂ ਦਾ ਗਿਆ ਕਿ ਚੌਥਾ?
ਮੰਗਲਵਾਰ ਦਾ ਗਿਆ ਜੀ।
ਹੋ ਗਿਆ।
ਸਾਡੇ ਤੇ ਉਹ ਮੇਰੀ
ਨਾਂ ਰਾਜਵਿੰਦਰ ਕੌਰ ਭਾਈ।
ਕਿਹੜਾ ਪਿੰਡ ਹੈ?
ਡੱਲ।
ਜਿਹੜਾ ਹਰਮਨਦੀਪ ਸਿੰਘ ਹੈ, ਜਿਹਦੀ ਸ਼ੱਕੀ ਹਾਲਾਤਾਂ 'ਚ ਮੌਤ ਹੋਈ ਹੈ, ਕੀ ਲੱਗਦਾ ਸੀਗਾ ਤੇਰਾ?
ਉਹ ਭਾਜੀ ਮੇਰੇ ਪਤੀ ਸੀ।
ਕੀ ਗੱਲ ਹੋਈ ਹੈ, ਮਾਮਲਾ ਕੀ ਹੈ? ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹੈ ਜੀ ਗੁਰਪ੍ਰੀਤ ਸਿੰਘ।
ਕਿਹੜਾ ਪਿੰਡ ਹੈ?
ਪਿੰਡ ਡੱਲ ਹੈ ਜੀ।
ਸਰਪੰਚ ਜੋ ਤੁਸੀਂ?
ਹਾਂਜੀ, ਪਿੰਡ ਦੇ ਮੌਜੂਦਾ ਸਰਪੰਚ।
ਇੱਕ ਲੜਕਾ ਤੁਹਾਡੇ ਪਿੰਡ ਦਾ ਹਰਮਨਦੀਪ ਸਿੰਘ, ਕੋਈ ਉਹਦੀ ਸ਼ੱਕੀ ਹਾਲਾਤਾਂ 'ਚ ਮੌਤ ਹੋਈ ਹੈ, ਕੀ ਮਾਮਲਾ ਕੀ ਹੈ ਉਹ ਪੂਰਾ ਸਾਰਾ?
ਮਾਮਲਾ ਸਰ ਇਦਾਂ ਹੈ ਕਿ ਉਹਨੂੰ ਕੁਝ ਦਿਨ ਪਹਿਲਾਂ ਹੋਲਾ ਮਹੱਲਾ ਸੀਗਾ ਅਨੰਦਪੁਰ ਸਾਹਿਬ, ਉੱਥੇ ਯਾਤਰਾ ਤੇ ਗਿਆ ਸੀਗਾ ਉਹ, ਤੇ ਉੱਥੋਂ ਵਾਪਸੀ ਆਇਆ ਜਦੋਂ ਕੱਲ 14 ਤਰੀਕ ਨੂੰ, ਤੇ ਉੱਥੋਂ ਕੋਈ ਲੇਡੀ ਸੀ ਭਿੱਖੀਵਿੰਡ ਦੀ, ਉਹਦੇ ਨਾਲ ਉਹਦੇ ਨਜਾਇਜ਼ ਸੰਬੰਧ ਸੀਗੇ। ਨਜਾਇਜ਼ ਸੰਬੰਧ ਸੀਗੇ ਤੇ ਉਹ ਲੇਡੀ ਨੇ ਉਹਨੂੰ ਪਹਿਲੋਂ ਇੱਕ ਭਲਚੇ ਦੇ ਵਿੱਚ ਲਿਆਣ ਕੇ ਉਹਨੂੰ ਆਪਦੇ ਘਰੇ ਸੱਦਿਆ। ਉਹਨੂੰ ਘਰੇ ਸੱਦਿਆ ਗਿਆ, ਜਦੋਂ ਘਰੇ ਗਿਆ ਵਾ, ਉਹਦੇ ਘਰੇ ਗਿਆ 11-12 ਵਜੇ ਦੇ ਕਰੀਬ ਰਾਤ ਗਿਆ ਵਾ, ਤੇ ਉੱਥੇ ਉਸ ਲੇਡੀ ਨੇ ਉਹਨੂੰ ਕੋਈ ਗਲਤ ਵਸਤੂ ਕੋਈ ਦੇ ਕੇ, ਕੋਈ ਨਸ਼ੀਲੀ ਦਵਾ ਦੇ ਕੇ ਉਸ ਬੰਦੇ ਦੀ ਮਤਲਬ ਡੈੱਡ ਕਰ ਦਿੱਤਾ ਉਸ ਬੰਦੇ ਨੂੰ, ਉਸ ਦੀ ਮੌਤ ਹੋ ਗਈ ਹੈ।
ਸਵੇਰੇ ਪਤਾ ਲੱਗਾ ਤੁਹਾਨੂੰ?
ਤੇ ਇਹ ਸਾਨੂੰ ਅੱਜ ਸਵੇਰੇ ਕੋਈ 6-7 ਵਜੇ ਦੇ ਕਰੀਬ ਪਤਾ ਲੱਗਾ ਜੀ।
ਫਿਰ ਪੁਲਿਸ ਨੂੰ ਕੋਈ ਇਹਦੀ ਜਾਣਕਾਰੀ ਦਿੱਤੀ?
ਹਾਂਜੀ। ਅਸੀਂ ਫਿਰ ਪੁਲਿਸ ਨੂੰ ਇਤਲਾਹ ਦਿੱਤੀ, ਪੁਲਿਸ ਫਿਰ ਉਸ ਮੌਕੇ ਤੇ ਪੁਲਿਸ ਪ੍ਰਸ਼ਾਸਨ ਸਾਰਾ ਉੱਥੇ ਆਇਆ ਤੇ ਉਹਨਾਂ ਡੈੱਡ ਬੋਡੀ ਆਪਣੇ ਹਵਾਲੇ ਕਰ ਲਈ ਆ ਤੇ ਡੈੱਡ ਬੋਡੀ ਉਹਨਾਂ ਨੇ ਮਤਲਬ ਘੱਲਤੀ ਆ ਮੁਲਾਜ਼ਾ ਕਰਾਉਣ ਲਈ, ਹਾਂਜੀ, ਪੋਸਟਮਾਰਟਮ ਕਰਾਉਣ ਲਈ।
ਕੀ ਕੀ ਮੰਗ ਕਰਦੇ ਜੀ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ ਤੇ ਉਹ ਜਿਹੜੀ ਲੇਡੀ ਆ ਉਹ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਉਸ ਬਾਰੇ ਜੀ ਉਹ ਜਿਹੜੇ ਉਹਨਾਂ ਦੇ ਹੈਗੇ ਨੇ ਪਰਿਵਾਰਕ ਮੈਂਬਰ, ਉਹਨਾਂ ਦੇ ਬਿਆਨ ਹਾਸਲ ਕੀਤੇ ਜਾ ਰਹੇ ਨੇ। ਬਿਆਨ ਹਾਸਲ ਕਰਕੇ ਜੋ ਉਹਨਾਂ ਦੇ ਬਿਆਨ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਉਹ ਅਮਲ 'ਚ ਲਿਆਂਦੀ ਜਾਏਗੀ। ਤੇ ਉਹ ਫਿਲਹਾਲ ਉਹ ਡੈੱਡ ਬੋਡੀ ਅਸੀਂ ਪੋਸਟਮਾਰਟਮ ਕਰਾਉਣ ਲਈ ਸਿਵਲ ਹਸਪੀਟਲ ਪੱਟੀ ਭੇਜਤੀ ਹੈ ਤੇ ਦੌਰਾਨੇ ਤਫਤੀਸ਼ ਜਿਹੜੀ ਵੀ ਗੱਲ ਸਾਹਮਣੇ ਆਏਗੀ, ਉਹਦੇ ਮੁਤਾਬਕ ਉਹਦੀ ਕਾਰਵਾਈ ਕੀਤੀ ਜਾਏਗੀ।